ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਆਪਣਾ ਜੋ ਵੀਡੀਓ ਦਾ ਵਿਸ਼ਾ ਹੈ, ਉਹ ਹੈ Radha Soami satsang Beas ਬਾਰੇ। Radha Soami satsang Beas ਜੋ ਹੈ, ਉਹ ਪੰਜਾਬ ਦੇ ਬਿਆਸ ਵਿਖੇ, ਜਿੱਥੇ ਕਿ ਹਿੰਦੂ ਅਤੇ ਸਿੱਖ ਸੰਗਤ ਬਹੁਤ ਵੱਡੀ ਤਾਦਾਦ ਵਿੱਚ ਪਹੁੰਚਦੀ ਹੈ। ਈਸਾਈ ਅਤੇ ਮੁਸਲਮਾਨ ਧਰਮ ਨਾਲ ਸੰਬੰਧ ਰੱਖਣ ਵਾਲੇ ਲੋਕ ਸ਼ਾਇਦ ਮੇਰੇ ਖਿਆਲ 'ਚ ਇੱਥੇ ਨਹੀਂ ਜਾਂਦੇ। ਸਿਰਫ ਹਿੰਦੂ ਅਤੇ ਸਿੱਖ ਸਮਾਜ ਦੇ ਲੋਕ ਜਿਹੜੇ ਨੇ, ਉਹਨਾਂ ਦਾ ਇਸ ਸਥਾਨ ਨਾਲ ਕੋਈ ਸੰਬੰਧ ਲੱਗਦਾ ਹੈ। ਪਰ ਕਿਉਂਕਿ ਸਿੱਖ ਧਰਮ ਦੇ ਵਿੱਚ ਕੋਈ ਦੇਹਧਾਰੀ ਗੁਰੂ ਨਹੀਂ ਹੋ ਸਕਦਾ, ਜਿਹੜੇ ਸਿੱਖ ਉੱਥੇ ਜਾਂਦੇ ਨੇ, ਹੋ ਸਕਦਾ ਸ਼ਾਇਦ ਉਹਨਾਂ ਨੂੰ ਇਹ ਪਤਾ ਨਾ ਹੋਵੇ, ਜਾਂ ਉਹ ਸ਼ਰਧਾ ਵਸ ਹੋ ਕੇ ਜਾਂ ਭਾਵਨਾਤਮਕ ਤੌਰ ਦੇ ਉੱਤੇ ਇਹਨਾਂ ਦੇ ਵਿਚਾਰਾਂ ਨਾਲ ਜੁੜੇ ਹੋਣ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਪ ਜੀ ਧਿਆਨ ਨਾਲ ਸੁਣ ਸਕੋ ਅਤੇ ਹੋ ਸਕਦਾ ਹੈ ਆਪ ਜੀ ਨੂੰ ਕੁਝ ਗਿਆਨ ਵੀ ਮਿਲੇ। ਅੱਜ ਆਪਾਂ ਗੱਲ ਕਰ ਰਹੇ ਹਾਂ ਕਿ Radha Soami satsang Beas ਦੀ ਆਰੰਭਤਾ ਕਦੋਂ ਹੋਈ, ਕਿੱਥੇ ਹੋਈ, ਕੌਣ ਇਹਦੇ ਸੰਸਥਾਪਕ ਸੀ। ਆਪਾਂ ਇਹਦੇ ਬਾਰੇ ਅੱਜ ਵਿਚਾਰ ਕਰਾਂਗੇ। ਪਹਿਲਾਂ ਮੈਂ ਵੀਡੀਓ ਪਾਈ ਸੀ ਜਿਹੜੀ, ਉਸ ਵੀਡੀਓ ਵਿੱਚ ਇਹ ਦੱਸਿਆ ਗਿਆ ਸੀ ਕਿ ਮੌਜੂਦਾ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਕਿਸ ਤਰ੍ਹਾਂ ਉਹ ਕੈਂਸਰ ਦੀ ਬਿਮਾਰੀ ਤੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਦਰ ਦੇ ਉੱਤੇ ਜਾ ਕੇ ਉਹਨਾਂ ਨੇ ਅਰਦਾਸ ਕੀਤੀ ਸੀ ਅਤੇ ਅਰਦਾਸ ਕਰਨ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਦਰ ਤੋਂ ਉਹਨਾਂ ਦੀ ਬਿਮਾਰੀ ਜਿਹੜੀ ਹੈ ਉਹ ਠੀਕ ਹੋ ਗਈ ਸੀ। ਅੱਜ ਵੀ ਉਹ ਸ਼ੁਕਰਾਨਾ ਕਰਨ ਵਾਸਤੇ ਆਮ ਤੌਰ ਤੇ ਦਰਬਾਰ ਸਾਹਿਬ ਕਈ ਸੰਗਤ ਨੇ ਮੱਥਾ ਟੇਕਦਾ ਉਹਨਾਂ ਨੂੰ ਵੇਖਿਆ ਹੈ। ਹੋਰ ਕਿਸੇ ਸਥਾਨ ਦੇ ਉੱਤੇ ਸ਼ਾਇਦ ਉਹ ਨਹੀਂ ਜਾਂਦੇ, ਪਰ ਉਹ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਪਾਵਨ ਸਥਾਨ ਸ੍ਰੀ ਦਰਬਾਰ ਸਾਹਿਬ ਵਿਖੇ ਸ਼ੁਕਰਾਨੇ ਦੀ ਅਰਦਾਸ ਜ਼ਰੂਰ ਕਰਨ ਜਾਂਦੇ ਨੇ। ਸੋ ਆਪਾਂ ਅੱਜ ਗੱਲ ਕਰ ਰਹੇ ਹਾਂ Radha Soami satsang Beas ਦੀ ਆਰੰਭਤਾ ਕਦੋਂ ਹੋਈ।
ਕਿਹਾ ਜਾਂਦਾ ਕਿ Radha Soami satsang Beas ਜਿਹੜਾ ਹੈ, ਇਹਦੀ ਸਥਾਪਨਾ ਜਿਹੜੀ ਹੈ, ਇਹਦੇ ਸੰਸਥਾਪਕ ਜਿਹੜੇ ਨੇ ਉਹ ਸੇਠ ਸ਼ਿਵਦਿਆਲ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ 1861 ਦੇ ਵਿੱਚ ਆਗਰਾ ਦੀ ਧਰਤੀ ਦੇ ਉੱਤੇ ਜਦੋਂ ਭਾਰਤ ਵਿੱਚ ਬਸੰਤ ਪੰਚਮੀ ਮਨਾਈ ਜਾਂਦੀ ਹੈ, ਉਦੋਂ ਉਹਨਾਂ ਨੇ ਇਸ ਮੱਤ ਦੀ ਸਥਾਪਨਾ ਕੀਤੀ। ਇਹ ਕੋਈ ਧਰਮ ਨਹੀਂ ਹੈ, ਇੱਕ ਮੱਤ ਹੈ, ਇਹ ਮਾਨਤਾਵਾਂ ਦਾ ਮੱਤ ਹੈ, ਜਿਹੜੀ ਕਿ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ, ਆਪਣੇ ਸਿਸਟਮ ਦੇ ਨਾਲ ਸ਼ੁਰੂ ਕੀਤੀ ਸੀ। ਤੇ ਉਹਨਾਂ ਦੇ ਕੁੱਲ ਪੈਰੋਕਾਰ ਜਿਹੜੇ ਨੇ ਇਸ ਸਮੇਂ 3 ਕਰੋੜ ਦੇ ਕਰੀਬ ਨੇ। ਸੇਠ ਸ਼ਿਵਦਿਆਲ ਸਿੰਘ ਜੀ ਮਹਾਰਾਜ ਨੂੰ ਸਵਾਮੀ ਜੀ ਵੀ ਕਿਹਾ ਜਾਂਦਾ ਹੈ। ਸਵਾਮੀ ਜੀ, ਉਹਨਾਂ ਦਾ ਮੰਨਣਾ ਇਹ ਸੀ ਕਿ ਰਾਧਾ ਜਿਹੜੀ ਹੈ ਉਹ ਜੀਵਾਤਮਾ ਹੈ ਤੇ ਉਹਦਾ ਸੁਆਮੀ ਮਤਲਬ ਕਿ ਮਾਲਕ ਦੇ ਨਾਲ ਮਿਲਾਪ ਹੈ ਜਿਹੜਾ, ਇਸ ਕਰਕੇ ਉਹਨਾਂ ਦੇ ਮੱਤ ਵਿੱਚ ਕਿਹਾ ਜਾਂਦਾ ਹੈ ਰਾਧਾ ਸੁਆਮੀ। ਇਹਦਾ ਮਤਲਬ, ਰਾਧਾ ਸੁਆਮੀ ਦਾ ਮਤਲਬ ਹੁੰਦਾ ਹੈ ਕਿ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ, ਜਿਹੜਾ ਉਹ ਉਹਨਾਂ ਦੀ ਮੱਤ ਕਹਿੰਦੀ ਹੈ। ਹੁਣ ਆਪਾਂ ਗੱਲ ਕਰ ਲਈਏ ਕਿ ਇਹਨਾਂ ਦੇ ਸੰਸਥਾਪਕ ਜਿਹੜੇ ਨੇ, ਜਿਨ੍ਹਾਂ ਦਾ ਨਾਮ ਹੈ ਸੇਠ ਸ਼ਿਵਦਿਆਲ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਹਜ਼ੂਰ ਸਵਾਮੀ ਜੀ ਮਹਾਰਾਜ ਵੀ ਕਿਹਾ ਜਾਂਦਾ ਸੀ। ਆਗਰਾ ਦੀ ਧਰਤੀ ਦੇ ਉੱਤੇ, ਜਿਹੜਾ ਕਿ ਯੂਪੀ ਵਿੱਚ ਹੈ, ਉੱਤਰ ਪ੍ਰਦੇਸ਼ 'ਚ ਹੈ, ਉੱਥੋਂ ਇਸ ਮੱਤ ਦੀ ਆਰੰਭਤਾ ਹੁੰਦੀ ਹੈ। ਇਹ ਸੰਤ ਮੱਤ ਹੈ, ਮਤਲਬ ਕਿ ਇਸ ਮੱਤ ਨੂੰ ਮੰਨਣ ਵਾਲੇ ਲੋਕ ਨੇ ਜਿਹੜੇ, ਉਹ ਸੰਤ ਦੀ ਉਪਾਧੀ ਨੂੰ ਹੀ ਗੁਰੂ ਦੀ ਪਦਵੀ ਦਿੰਦੇ ਨੇ। ਜਿਹੜਾ ਵੀ ਇਹਦਾ ਮੁਖੀ ਹੁੰਦਾ ਹੈ ਉਹਨੂੰ ਬਾਬਾ ਜੀ, ਪਿਤਾ ਜੀ ਜਾਂ ਸੰਤ ਜੀ, ਇਹੋ ਜਿਹੇ ਸ਼ਬਦਾਂ ਨਾਲ ਜਾਂ ਸਵਾਮੀ ਜੀ ਸ਼ਬਦਾਂ ਨਾਲ ਬੁਲਾਇਆ ਜਾਂਦਾ ਹੈ, ਸੰਬੋਧਨ ਕੀਤਾ ਜਾਂਦਾ ਹੈ। ਹੁਣ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ, ਜਿਹੜੇ ਸੇਠ ਸ਼ਿਵਦਿਆਲ ਸਿੰਘ ਜੀ ਮਹਾਰਾਜ ਨੇ, ਉਹਨਾਂ ਦੇ ਮਾਤਾ ਪਿਤਾ ਜਿਹੜੇ ਨੇ ਉਹ ਨਾਨਕ ਪੰਥੀ ਸੀ। ਇਹ ਵੀ ਗੱਲ ਧਿਆਨ ਦੇਣ ਯੋਗ ਹੈ। ਉਹਨਾਂ ਦੇ ਮਾਤਾ ਪਿਤਾ ਜਿਹੜੇ ਨਾਨਕ ਪੰਥੀ ਸੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪੈਰੋਕਾਰ ਸੀ। ਇਹ ਆਪ ਜੀ ਕਿਤੇ ਵੀ ਜਾ ਕੇ ਗੂਗਲ ਦੇ ਉੱਤੇ ਕਿਤੇ ਵੀ ਧਾਰਮਿਕ ਕਿਤਾਬਾਂ ਜਾਂ ਇਹਨਾਂ ਦੀਆਂ ਧਾਰਮਿਕ ਕਿਤਾਬਾਂ 'ਚ ਵੀ ਆਪ ਜੀ ਪੜ੍ਹ ਸਕਦੇ ਹੋ। ਫਿਰ ਇੱਕ ਹਾਥਰਸ ਤੋਂ ਇੱਕ ਸੰਤ ਤੁਲਸੀ ਸਾਹਿਬ ਨਾਮ ਦੇ ਇੱਕ ਅਧਿਆਤਮਿਕ ਗੁਰੂ ਉਸ ਇਲਾਕੇ ਵਿੱਚ ਹੋਏ, ਹਾਥਰਸ ਜੋ ਯੂਪੀ ਦੇ ਵਿੱਚ ਹੈ। ਤੇ ਇਹਨਾਂ ਦੇ ਮਾਤਾ ਪਿਤਾ ਸੇਠ ਸ਼ਿਵਦਿਆਲ ਜਿਹੜੇ, ਇਹਨਾਂ ਦੇ ਮਾਤਾ ਪਿਤਾ ਜਿਹੜੇ ਨੇ ਉਹਨਾਂ ਦੇ ਵੀ ਕੋਲ ਜਾਂਦੇ ਹੁੰਦੇ ਸੀ, ਉਹਨਾਂ ਨੂੰ ਵੀ ਮੰਨਦੇ ਸੀ।
ਸੇਠ ਸ਼ਿਵਦਿਆਲ ਸਿੰਘ ਜੀ ਸੰਤ ਤੁਲਸੀ ਸਾਹਿਬ, ਜਿਹੜੇ ਕਿ ਉੱਥੇ ਹਾਥਰਸ ਦੇ ਵਿੱਚ ਗੁਰੂ ਸੀ, ਉਹਨਾਂ ਦੀਆਂ ਸਿੱਖਿਆਵਾਂ ਤੋਂ ਹੀ ਪ੍ਰਭਾਵਿਤ ਸੀ, ਜਿਨ੍ਹਾਂ ਨੇ ਇਹਨਾਂ ਨੂੰ ਗਿਆਨ ਬਖਸ਼ਿਆ, ਜਿਨ੍ਹਾਂ ਨੇ ਇਹਨਾਂ ਨੂੰ ਗਿਆਨ ਦਿੱਤਾ ਕਿ ਪਰਮਾਤਮਾ ਹੈ ਕਿੱਥੇ। ਜਿਹੜੇ ਉੱਥੇ ਪੜ੍ਹਾਉਣ ਵਾਲੇ ਸੀ ਜਾਂ ਇੱਥੇ ਬਿਆਸ ਜੇ ਰਾਧਾ ਸੁਆਮੀ ਘਰਾਂ ਦੇ ਵਿੱਚ ਪੜ੍ਹਾਉਣ ਵਾਲੇ, ਉਹ ਕਹਿੰਦੇ ਨੇ ਕਿ ਰਾਧਾ ਸੁਆਮੀ ਦਾ ਮਤਲਬ ਹੈ ਬ੍ਰਹਮ, ਅੰਦਰੂਨੀ ਆਵਾਜ਼ ਨਾਲ ਆਤਮਾ ਦਾ ਮਿਲਾਪ ਹੋਣਾ। ਤੇ ਸੇਠ ਸ਼ਿਵਦਿਆਲ ਸਿੰਘ ਜੀ ਅਕਸਰ ਸੰਤ ਤੁਲਸੀ ਸਾਹਿਬ ਦੇ ਨਾਲ ਉਹਨਾਂ ਨਾਲ ਕਥਾ ਵਗੈਰਾ ਕਰਨ ਜਾਂਦੇ ਹੁੰਦੇ ਸੀ। ਹੌਲੀ ਹੌਲੀ ਉਹਨਾਂ ਤੋਂ ਕਥਾ ਕਰਨੀ ਸਿੱਖ ਲਈ, ਪਰਮਾਤਮਾ ਦੀਆਂ ਗੱਲਾਂ ਕਰਨੀਆਂ ਸਿੱਖ ਲਈਆਂ। ਅੰਦੋਲਨ ਬ੍ਰਹਮਚਾਰੀ ਨੂੰ ਉਤਸ਼ਾਹਤ ਇਹ ਮਤ ਨਹੀਂ ਕਰਦਾ ਤੇ ਵੱਖ-ਵੱਖ ਜਿਹੜੇ ਮਤ ਨੂੰ ਮੰਨਣ ਵਾਲੇ ਲੋਕ ਸੀ, ਉਹਨਾਂ ਵਿੱਚੋਂ ਕੁਝ ਨੇ ਵਿਆਹ ਵੀ ਕਰਵਾ ਲਿਆ ਸੀ, ਜਿਹੜੇ ਅਧਿਆਪਕ ਪੜ੍ਹਾਉਂਦੇ ਸੀ ਇਹਨਾਂ ਦੇ ਥੱਲੇ। ਫਿਰ ਇੱਕਦਮ ਇਹ ਪ੍ਰਚਲਿਤ ਹੋ ਜਾਂਦਾ ਹੈ ਉੱਤਰੀ ਭਾਰਤ ਵਿੱਚ। ਹੌਲੀ ਹੌਲੀ ਕਰਕੇ ਬਿਆਸ ਦੇ ਵਿੱਚ ਇੱਕ ਹੋਰ ਸਤਸੰਗ ਘਰ ਬਣ ਜਾਂਦਾ ਹੈ, ਜਗ੍ਹਾ ਖਰੀਦੀ ਜਾਂਦੀ ਹੈ ਤੇ ਫਿਰ ਇਸ ਸਥਾਨ ਦੇ ਉੱਤੇ ਇਸ ਡੇਰੇ ਨੂੰ ਜਾਂ ਇਸ ਜਗ੍ਹਾ ਨੂੰ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਇੱਥੇ ਵੀ ਸੰਗਤ ਨੂੰ ਕਥਾ ਸੁਣਾਈ ਜਾਂਦੀ ਹੈ। ਫਿਰ ਸੇਠ ਸ਼ਿਵਦਿਆਲ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਇਹਨਾਂ ਦੇ ਪੈਰੋਕਾਰ ਮੰਨਦੇ ਸੀ, ਜੀਵਤ ਗੁਰੂ ਮੰਨਦੇ ਸੀ ਜਾਂ ਰਾਧਾ ਸੁਆਮੀ ਦਿਆਲ ਦਾ ਅਵਤਾਰ ਮੰਨਦੇ ਸੀ, ਉਹ ਅਕਾਲ ਚਲਾਣਾ ਕਰ ਗਏ। ਫਿਰ ਅਕਾਲ ਚਲਾਣੇ ਤੋਂ ਬਾਅਦ ਫਿਰ ਬਾਬਾ ਜੈਮਲ ਸਿੰਘ ਜੀ ਇਹਨਾਂ ਦੇ ਮੁਖੀ ਬਣ ਗਏ। ਫਿਰ ਰਾਏ ਸਾਲਗਰਾਮ ਅਤੇ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਇਹਨਾਂ ਦੀ ਜਿਹੜੀ ਤਰਤੀਬ ਸ਼ੁਰੂ ਹੁੰਦੀ ਹੈ। ਉਹਨਾਂ ਤੋਂ ਬਾਅਦ ਫਿਰ ਸੰਤ ਜੈਮਲ ਸਿੰਘ ਜੀ ਕਹਿੰਦੇ ਨੇ ਕਿ 1899 ਤੋਂ 1903 ਤੱਕ ਮੁਖੀ ਰਹੇ। ਫਿਰ ਸੰਤ ਸਵਰਨ ਸਿੰਘ ਜੀ 1903 ਤੱਕ ਤੋਂ ਲੈ ਕੇ 1948 ਤੱਕ ਮੁਖੀ ਰਹੇ। ਫਿਰ ਸੰਤ ਜਗਤ ਸਿੰਘ ਜੀ 1948 ਤੋਂ ਲੈ ਕੇ 1951 ਤੱਕ ਮੁਖੀ ਰਹੇ। ਫਿਰ ਸੰਤ ਚਰਨ ਸਿੰਘ ਜੀ 1951 ਤੋਂ 1990 ਤੱਕ ਮੁਖੀ ਰਹੇ ਅਤੇ 1990 ਤੋਂ ਲੈ ਕੇ ਹੁਣ ਤੱਕ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਜੋ ਕਿ ਮੌਜੂਦਾ ਮੁਖੀ ਨੇ। ਅੱਜ ਦੀ ਵੀਡੀਓ ਦਾ ਵਿਸ਼ਾ ਇਹ ਹੈ ਕਿ ਰਾਧਾ ਸੁਆਮੀ ਸਤਸੰਗ ਬਿਆਸ ਬਾਰੇ ਜਾਣਕਾਰੀ ਦੇਣਾ। ਇਸ ਕਰਕੇ ਜੇ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਆਪ ਜੀ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੇ ਨਾਲ ਨਾਲ ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਨੇ ਜੀ। ਜੇ ਕੋਈ ਜਾਣਕਾਰੀ ਅਧੂਰੀ ਲੱਗੇ, ਉਹ ਵੀ ਆਪ ਜੀ ਨੇ ਕਮੈਂਟ ਵਿੱਚ ਜ਼ਰੂਰ ਮੇਰੇ ਨਾਲ ਗੱਲ ਕਰਨ ਦੀ ਕਿਰਪਾਲਤਾ ਕਰਨੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਜਾਣਕਾਰੀ ਨਾਲ ਭਰਪੂਰ ਲੈ ਕੇ ਆਉਂਦੇ ਰਵਾਂਗੇ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।